Welcome to my blog. Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੁਹਾਨੂੰ ਰੱਬ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਸਾਰੇ ਭੈਣ ਭਰਾਵਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਐਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਮੈਨੂੰ ਲੱਗਦਾ ਵੀ ਕੁਝ ਕੰਮ ਗਲਤ।
ਸਾਡੀ ਮੰਮੀ ਲੈ ਕੇ ਆਉਂਦੀ ਪੋਤੀਆਂ ਨੂੰ।
ਓ ਜੋਤੇ ਹੁਣੀ ਆ ਗਏ ਓਏ, ਈਆ ਬੇਬੀ ਜਾਓ। ਲੈ ਅੱਜ ਮੰਮੀ ਲੈ ਕੇ ਆਈ ਜੋਤੇ ਹੁਣਾਂ ਨੂੰ। ਆਏ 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 ਆਏ, ਆ ਤਾਂ ਲੜਿਆ ਹੋਇਆ ਹੈ, ਗੁੱਸੇ ਹੋਇਆ ਬੈਠਾ।
ਇਹ ਗੁੱਸੇ ਹੋਇਆ ਪਿਆ ਵੀ ਮੈਂ ਅੱਜ ਇਕੱਲਾ ਸੀਗਾ।
ਇਹ ਭਾਈ ਗੁੱਸੇ ਹੋਇਆ ਆ, ਗੁੱਸੇ ਹੋਇਆ ਹੈ।
ਇਹ ਕਹਿੰਦਾ ਮੈਨੂੰ ਨਾਲ ਨਹੀਂ ਲੈ ਕੇ ਗਏ।
ਲੈ ਹਾਏ ਹਾਏ, ਗੋਦੀ ਚੱਕ ਲੈ, ਚੱਲ ਗੋਦੀ ਚੱਕ ਲੈ, ਫੇਰ ਲੋਟ ਰਹਿਣ ਦੇ।
ਨਾ।
ਹੁਣ ਨਹੀਂ ਇਹ ਕਹਿੰਦਾ ਮੰਨਣਾ ਨਹੀਂ, ਮੈਂ ਨਹੀਂ ਮੰਨਣਾ। ਇਹਦਾ ਗੁੱਸੇ ਆ ਤੁਹਾਡੇ ਨਾਲ। ਕੋਈ ਨਾ,
ਚਾਚੇ ਨੂੰ ਵੀ ਮਿਲ ਲਓ, ਚਾਚੇ ਨੂੰ ਵੀ ਮਿਲ ਲਓ,
ਚੱਲ ਕੱਲ੍ਹ ਨੂੰ ਨਾਲ ਲੈ ਜਾਓ ਸਕੂਲ, ਕੱਲ੍ਹ ਨੂੰ ਨਾਲ ਲੈ ਜਾਓ।
ਨਾਲ ਲੈ ਜਿਓ, ਕੋਈ ਗੱਲ ਨਹੀਂ।
ਚਾਚੇ ਨੂੰ ਮਿਲ ਲਓ।
ਕੱਲ
ਕੱਲ ਨੂੰ ਆਪਾਂ ਚੱਲਾਂਗੇ, ਠੀਕ ਆ?
ਯਾ ਯਾ
ਕੱਲ੍ਹ ਨੂੰ ਚਾਚੇ ਨੂੰ ਮਿਲ ਲਿਓ।
ਚੱਲ।
ਆ ਮੇਰਾ ਨੂਰਾ ਪੁੱਤ, ਸਵੇਰੇ ਅੱਜ ਮੈਨੂੰ ਮਿਲ ਕੇ ਨਹੀਂ ਗਏ ਤੁਸੀਂ।
ਅੱਜ ਚਾਚਾ ਸੁੱਤਾ ਪਿਆ ਸੀਗਾ।
ਚੱਲ ਕੋਈ ਨੀ। ਵਧੀਆ ਵਾ ਪੜ੍ਹਾਈ। ਕਾਹਦਾ ਪੇਪਰ ਸੀ?
ਪੇਪਰ ਵਧੀਆ ਹੋ ਗਏ।
T V S, E V S, ਮੈਂ T V S, T V S ਤਾਂ ਮੋਟਰਸਾਈਕਲ ਹੁੰਦੇ ਨੇ।
E V S.
E V S ਦਾ ਵਧੀਆ ਹੋ ਗਿਆ।
ਉਹਦੇ ਤੂੰ ਤੂੰ ਵੀ ਮਾਮੂ ਨੂੰ ਮਿਲ ਲਓ, ਤੁਸੀਂ ਵੀ ਮਿਲ ਲਓ, ਮਿਲ ਲਓ, ਮਿਲ ਲਓ।
ਸਾਇੰਸ ਦਾ ਸੀ ਮਤਲਬ।
ਸਾਇੰਸ, ਸਾਇੰਸ ਦਾ ਪੇਪਰ ਸੀ।
ਇਹਨੂੰ ਇਹਨੂੰ ਹੁਣ ਨੀਂਦ ਆਉਂਦੀ ਆ ਇਹਨੂੰ।
ਓਕੇ, ਵਧੀਆ ਹੋਇਆ। ਕੀ ਕੀ ਸੀ ਉਹਦੇ ਵਿੱਚ, ਕੀ ਕੀ ਹੈ?
ਅੱਗੇ ਕਹਿੰਦਾ ਸੀ ਮੈਂ ਮਾਮੂ ਦੇ ਮੋਢਿਆਂ ਤੇ ਬਹਿ ਕੇ ਉਹ ਡੌਲੇ ਦਿਖਾਉਣੇ ਆ, ਦਿਖਾ ਦੋ। ਚਲੋ ਬਈ, ਉੱਠੋ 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 ਵੀ ਉੱਠੋ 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 ਉੱਠੋ।
ਹੂੰ
ਗੋਸੀ
ਡੌਲੇ ਦਿਖਾਊਗਾ ਉਹਦੇ ਉਹਦੇ ਨੂਰੇ ਨੇ, ਨੂਰਾ ਨਾ ਪਹਿਲਾਂ ਦਿਖਾ ਦੇਵੇ, ਉਹਦੇ ਦਿਖਾਊਗਾ।
ਉਹਦੇ ਉਹਦੇ
ਸਾਰੇ ਵਧੀਆ ਹੋਇਆ, ਤੇਤੀਆਂ ਜੋਗੇ ਹੋ ਜਾਓਗੇ।
ਲੋ।
ਨਹੀਂ, ਇਹ ਤਾਂ ਹੁਸ਼ਿਆਰ ਆ ਬਾਈ।
ਆ ਇਹ ਤਾਂ ਹੁਸ਼ਿਆਰ ਆ ਨੂਰਾ ਤਾਂ। ਤੇ ਤੁਹਾਡਾ ਕਾਹਦਾ ਸੀ?
ਜੋਤਾ ਵੀ ਬਹੁਤ।
ਮੇਰਾ ਐਸ ਐਸ ਟੀ ਦਾ।
ਐਸ ਐਸ ਟੀ ਦਾ। ਉਹ ਚ ਕੀ ਹੁੰਦਾ ਹੁੰਦਾ?
ਇਹ ਤਾਂ ਪੜ੍ਹਾਈ ਵਧੀਆ ਵਾ।
ਉਹ ਜੋ ਹੁੰਦੇ ਆ ਜਿਵੇਂ
ਸਮਾਜਿਕ ਸਿੱਖਿਆ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ।
ਸਮਾਜਿਕ ਸਿੱਖਿਆ, ਸਮਾਜਿਕ ਦਾ ਪੇਪਰ ਸੀ।
ਚੱਲ
ਇਹ ਅਸੀਂ ਕਹਿੰਦੇ ਸਮਾਜਿਕ ਸਿੱਖਿਆ।
ਅਸੀਂ ਸਿੱਧਾ ਕਹਿ ਦਿੰਦੇ ਹਾਂ ਸਮਾਜਿਕ। You are right. ਨਹੀਂ ਨਹੀਂ, ਠੀਕ ਆ ਭਾਈ, ਬਹੁਤ ਵਧੀਆ, ਬਹੁਤ ਵਧੀਆ।
ਉਹ ਸੰਸਕ੍ਰਿਤ ਕਿਹੜਾ ਹੁੰਦਾ?
ਇਹ ਬੱਚਾ ਖਰਾਬ ਆ, ਇਹ ਬੱਚਾ ਬਹੁਤ ਖਰਾਬ ਆ।
ਇਹ ਅੱਜ ਗੁੱਸਾ ਵੀ ਮੈਨੂੰ ਦੀਦੀਆਂ ਨਾਲ ਲੈ ਕੇ ਨਹੀਂ ਗਈਆਂ ਸਕੂਲ।
ਹਾਂ,
ਜਦੋਂ ਆਪ ਜਾਣਾ ਹੋਊ ਫਿਰ ਇਹਨੇ ਜਾਣਾ
ਚਲੋ ਬਈ,
ਹੈ ਚਾਚਾ,
ਨਹੀਂ।
ਚੱਲ ਫਿਰ ਸੌਂ ਜਾ। ਚੱਲ ਕੀ ਦੁੱਧ ਪੀਣਾ
ਸੰਸਕ੍ਰਿਤ ਦਾ ਕਿਹੜਾ ਸਬਜੈਕਟ ਹੁੰਦਾ ਸੰਸਕ੍ਰਿਤ?
ਸੰਸਕ੍ਰਿਤ ਹੁੰਦੀ ਆ ਪੁੱਤ ਵੀ ਤਾਂ ਆਪਾਂ ਜਿਵੇਂ ਇਤਿਹਾਸ ਹੁੰਦਾ ਸੰਸਕ੍ਰਿਤ, ਸੰਸਕ੍ਰਿਤ ਇਤਿਹਾਸ ਬਾਰੇ ਦੱਸਿਆ ਜਾਂਦਾ ਸੰਸਕ੍ਰਿਤ ਚ।
ਹੈ? ਦੁੱਧ ਪੀਣਾ? ਚੱਲ ਦੁੱਧ ਲਿਆ ਕੇ ਦਿੰਦੀ ਆ ਮੈਂ। ਚੱਲ ਲੈ ਇੱਧਰ ਦੇਖ, ਗੱਦੀ ਚ ਲੁੱਕ ਲੁੱਕ ਬਹਿੰਦਾ ਗਧਾ ਬੱਚਾ, ਇਹ
ਸਾਨੂੰ ਨਹੀਂ ਪਤਾ, ਮੈਨੂੰ ਤਾਂ ਪਤਾ ਨਹੀਂਗਾ।
ਸੰਸਕ੍ਰਿਤ ਚ ਮੇਰੇ ਹਿਸਾਬ ਨਾਲ ਇਤਿਹਾਸ ਬਾਰੇ ਦੱਸਿਆ ਜਾਂਦਾ।
ਗਧਾ ਬੱਚਾ ਗਧਾ।
ਸਾਡੇ ਹੈ ਨਹੀਂਗਾ ਸੰਸਕ੍ਰਿਤ।
ਸੰਸਕ੍ਰਿਤ ਤਾਂ ਉਹੀ ਕਿਤਾਬਾਂ ਹੀ ਹੁੰਦੀਆਂ ਨੇ। ਮੈਂ ਆਪਾਂ ਫਿਲਮਾਂ 'ਚ ਦੇਖਿਆ ਵੀ ਇਹ ਸੰਸਕ੍ਰਿਤ ਪੜ੍ਹੇ ਪੁੜ੍ਹੇ ਤਾਂ ਇੰਨਾ ਹੈ ਨਹੀਂ ਭਾਈ, ਅਸੀਂ ਜੇ ਪੜ੍ਹੇ ਹੁੰਦੇ ਫਿਰ ਹਨਾ ਕੁਛ ਲੱਗੇ ਨਾ ਹੁੰਦੇ।
ਹੂੰ। ਹਾਂ, ਉਹਨੂੰ ਅਫਸਰ ਨਾ ਹੁੰਦਾ ਚਾਚਾ।
ਚਲੋ ਕੋਈ ਗੱਲ ਨਹੀਂ, ਬਦਲੋ, ਆਪਦਾ ਕਰੋ, ਆਪਦਾ ਕਰੋ ਕੈਪਚਰ ਆਰਾਮ ਨਾਲ ਵਿਚਾਲਾ। ਜੀ ਜਵਾਕਾਂ ਨੇ ਬਦਲ ਲਏ ਕੱਪੜੇ, ਯੱਤੇ ਉਹਨਾਂ ਨੇ ਤੇ ਨੂਰੇ ਨੇ ਵੀ। ਹੁਣ ਖਾਂਦੇ ਆ ਮਕਰੋਨੀ। ਯੇ ਬੇਬੀ, ਮਕਰੋਨੀ ਆ ਮਕਰੋਨੀ। ਅੱਧੀ ਕੁ ਅਸੀਂ ਖਾ ਲਈ ਭਾਈ, ਇੱਧਰ ਇੱਧਰ ਵਾਲੇ ਪੂਰੀ ਪਲੇਟ ਪਈ ਹੈ। ਇਹ ਕਹਿੰਦਾ ਮੈਂ ਹੌਲੀ ਹੌਲੀ ਖਾਊਂ। ਯਾ ਯਾ ਐ ਖਾਓ।
ਕਹਿੰਦੇ ਖਾਓ, ਚਲੋ ਖਾਓ, ਖਾਓ, ਖਾਓ।
ਲੈ ਓਏ, ਤੂੰ ਚਮਚੇ ਨਾ ਖਾ,
ਚਮਚੇ ਨਾਲ ਹੀ ਖਾਂਦਾ ਹੈ।
ਤੂੰ ਜਾਪਾਨ ਚੋਂ ਆਇਆ?
ਹੁਣ ਖਾ ਕੇ
ਉਹ ਖਾਂਦੇ ਹੁੰਦੇ ਆ ਦੂਜੀਆਂ ਉਂਗਲਾਂ ਦੇ ਨਾਲ। ਯਾ
ਲੈ, ਹੁਣ ਚਮਚਾ ਚੱਕਦਾ, ਹੁਣ ਚਮਚਾ ਚੱਕਦਾ,
ਹੁਣ ਹੁਣ ਤਾਂ ਚੱਕੂ, ਹੁਣ ਤਾਂ ਸਭ
ਹੁਣ ਚਮਚਾ ਚੱਕਦਾ ਵੀ ਮੈਂ ਚਮਚੇ ਨਾਲ ਖਾਣਾ।
ਸਵਾਦ ਬਹੁਤ ਬਣੀ ਹੈ,
ਹੈ ਹੈ ਹੈ
ਬਹੁਤ ਸਵਾਦ ਬਣੀ ਹੈ,
ਜੋਤੀ ਉਹਨਾਂ ਦਾ ਸਪਲਾਈ
ਬਹੁਤ ਸਵਾਦ ਬਣੀ ਹੈ। ਯੇ ਬੇਬੀ, ਆਜੋ ਬੇਬੀ, ਆਜੋ ਬੇਬੀ। ਆਓ ਤਾਂ ਕਿ ਚਾਚਾ ਬਾਓ, ਤੂੰ ਕਿ ਮਾਮੂ ਬਾਓ, ਮਾਮੂ ਬਾਓ, ਚਾਚਾ ਬਾਓ ਨੀ, ਮਾਮੂ ਬਾਓ।
ਪਾ ਲਓ, ਪਾਓ, ਚਲੋ ਕਹਿ ਦੋ ਕਿ ਮਾਮੀ thank you, ਵਧੀਆ ਬਣਾਉਣ ਨੂੰ।
ਲੈ ਤੂੰ ਕਿ ਮਾਮੂ bao. ਆਏ ਆਏ
ਦੇਸੀ ਵੀ ਠੰਡਾ ਪਾਣੀ ਪੀ ਕੇ।
ਮੰਮੀ thank you, ਮਾਮੂ thank you, thank you. ਓਏ ਓਏ ਓਏ, ਖਾਓ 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 ਖਾਓ, ਸਾਰੇ ਖਾਓ ਭਾਈ, ਸਾਰੇ ਖਾਓ। ਦੇਖੋ ਆਰਤੀ ਦਾ ਦੂਜਾ ਦਿਨ।
ਛੇਵੀਂ ਆਰਤੀ ਕਰਾਂ ਕਰਾਵਾਂ ਜੀਵੇ ਮੇਰਾ ਵੀਰ ਪਿਆ, ਵੀਰ ਪਿਆ ਦੀਆਂ ਦੋ ਅੜੀਆਂ ਜੋ ਸਿਖਰ ਦੁਆਲੇ ਖੜੀਆਂ। ਮੇਰਾ ਸਿਖਰ ਦਵਾਲਾ ਉੱਚਾ, ਨਾ ਰਹਿਣ ਮੈਨੂੰ ਡਿੱਠਾ, ਨਾ ਰਹਿਣ ਮੇਰਾ ਭਾਈ, ਮੈਂ ਸਿਖਰ ਦੁਆਲੇ ਆਈ। ਸੱਤਵੀਂ ਆਰਤੀ ਕਰਾਂ ਕਰਾਵਾਂ ਜੀਵੇ ਮੇਰਾ ਵੀਰ ਪਿਆ, ਵੀਰ ਪਿਆ ਦੀਆਂ ਦੋ ਅੜੀਆਂ ਜੋ ਸਿਖਰ ਦੁਆਲੇ ਖੜੀਆਂ। ਮੇਰਾ ਸਿਖਰ ਦਵਾਲਾ ਉੱਚਾ, ਨਾ ਰਹਿਣ ਮੈਨੂੰ ਡਿੱਠਾ, ਨਾ ਰਹਿਣ ਮੇਰਾ ਭਾਈ, ਮੈਂ ਸਿਖਰ ਦੁਆਲੇ ਆਈ।
ਸੱਤਵੀਂ ਆਰਤੀ ਕਰਾ ਕਰਾਵਾਂ ਜੀਵੇ ਮੇਰਾ ਵੀਰ ਪਿਆ, ਵੀਰ ਪਿਆ ਦੀਆਂ ਦੋੜੀਆਂ ਜੋ ਸਿਖਰ ਦਵਾਲੇ ਖੜੀਆਂ। ਮੇਰਾ ਸਿਖਰ ਦਵਾਲਾ ਉੱਚਾ, ਨਾ ਰਹਿਣ ਮੈਨੂੰ ਡਿੱਠਾ, ਨਾ ਰਹਿਣ ਮੇਰਾ ਭਾਈ, ਮੈਂ ਸਿਖਰ ਦਵਾਲੇ ਆਈ। ਆਰਤੀ ਬਈ ਆਰਤੀ, ਆਰਤੀ ਦਾ ਫੁੱਲ, ਮੈਂ ਸਾਡੀ ਡੰਡੀ, ਸੁਣੋ ਨੀ ਬਹੂਓ, ਕੰਠ ਕਮਾਰੇ, ਵੀਰ ਹਮਾਰੇ, ਜਮਾਂਗੇ ਤੋਰੀਆਂ, ਰਿਨਾਂਗੇ ਖੀਰ, ਅਤੜਿਓ ਬਤੜਿਓ ਰੇਲ ਚੜਾਈ ਵਿੱਚ ਬੈਠੀ ਸਾਂਝੀ ਮਾਈ। ਆਰਤੀ ਵੀ ਆਰਤੀ, ਆਰਤੀ ਦਾ ਫੁੱਲ, ਜਮੈਣ ਸਾਡੀ ਡੰਡੀ, ਸੁਣੋ ਨੀ ਬਹੂਓ, ਕੰਠ ਕਮਾਰੇ, ਵੀਰ ਹਮਾਰੇ, ਜਮਾਂਗੇ ਤੋਰੀਆਂ, ਰਿਨਾਂਗੇ ਖੀਰ, ਅਤੜਿਓ ਬਤੜਿਓ ਰੇਲ ਚੜਾਈ ਵਿੱਚ ਬੈਠੀ ਸਾਂਝੀ ਮਾਈ। ਆਰਤੀ ਵੀ ਆਰਤੀ, ਆਰਤੀ ਦਾ ਫੁੱਲ, ਜਮੈਣ ਸਾਡੀ ਡੰਡੀ, ਸੁਣੋ ਨੀ ਬਹੂਓ, ਕੰਠ ਕਮਾਰੇ, ਵੀਰ ਹਮਾਰੇ, ਜਮਾਂਗੇ ਤੋਰੀਆਂ, ਰਿਨਾਂਗੇ ਖੀਰ,
ਅਤਰਿਓ ਬਤਰਿਓ ਰੇਲ ਚੜਾਈ ਵਿੱਚ ਬੈਠੀ ਸਾਂਝੀ ਮਾਈ। ਆਰਤੀ ਬਈ ਆਰਤੀ, ਆਰਤੀ ਦਾ ਫੁੱਲ, ਮੈਂ ਸਾਡੀ ਡੰਡੀ, ਸੁਣੋ ਨੀ ਬਹੂਓ, ਕੰਠ ਕਮਾਰੇ, ਵੀਰ ਹਮਾਰੇ, ਜਾਵਾਂਗੇ ਤੋਰੀਆਂ, ਰਿਨਾਂਗੇ ਖੀਰ, ਅਤਰਿਓ ਬਤਰਿਓ ਰੇਲ ਚੜਾਈ ਵਿੱਚ ਬੈਠੀ ਸਾਂਝੀ ਮਾਈ। ਆਰਤੀ ਬਈ ਆਰਤੀ, ਆਰਤੀ ਦਾ ਫੁੱਲ, ਨੈਣ ਸਾਡੀ ਡੰਡੀ, ਸੁਣੋ ਨੀ ਬਹੂਓ, ਕੰਠ ਕਮਾਰੇ, ਵੀਰ ਹਮਾਰੇ, ਜਾਵਾਂਗੇ ਤੋਰੀਆਂ, ਰਿਨਾਂਗੇ ਖੀਰ, ਅਤਰਿਓ ਬਤਰਿਓ ਰੇਲ ਚੜਾਈ ਵਿੱਚ ਬੈਠੀ ਸਾਂਝੀ ਮਾਈ। ਆਰਤੀ ਬਈ ਆਰਤੀ, ਆਰਤੀ ਦਾ ਫੁੱਲ, ਤੇ ਸਾਡੀ ਡੰਡੀ, ਸੁਣੋ ਨੀ ਬਹੂਓ, ਕੰਠ ਕਮਾਰੇ, ਵੀਰ ਹਮਾਰੇ, ਜਾਵਾਂਗੇ ਤੋਰੀਆਂ, ਰਿਨਾਂਗੇ ਖੀਰ, ਅਤਰਿਓ ਬਤਰਿਓ ਰੇਲ ਚੜਾਈ ਵਿੱਚ ਬੈਠੀ ਸਾਂਝੀ ਮਾਈ। ਚਲੋ।